ਬੰਗਲੇ ਨੂੰ ਹਾਲ ਯਾਰ ਤੇਰਾ ਕੁੜੇ ਬੇਰੁਜ਼ਗਾਰ ਗੋਰੀਏ। ਹੈ ਇਹ ਸੁੱਖੀ ਲੱਗਦਾ ਆ। ਕੀ ਹਾਲ ਹੈ ਸੁੱਖੀ, ਕਿਵੇਂ ਐ?
ਠੀਕ ਆ ਬਾਈ, ਪਛਾਣਿਆ ਨਹੀਂ ਯਾਰ।
ਲੈ ਪਤੰਦਰਾ, ਮੈਨੂੰ ਨਹੀਂ ਪਛਾਣਿਆ? ਓਏ ਕੰਜਰ ਦਾ ਆਪਾਂ ਕਾਲਜ ਚ ਇਕੱਠੇ ਤਾਂ ਪੜਦੇ ਰਹੇ ਆ ਯਾਰ।
ਉਹ ਸੱਚ ਮਣੀ, ਉਹ ਆ ਗਿਆ, ਯਾਦ ਆ ਗਿਆ ਯਾਰ।
ਹਾਂ ਹਾਂ ਹਾਂ, ਉਹ ਬਾਈ ਉਹੀ ਗੱਲ ਐ, ਗਾਣਾ ਸੱਚ ਐ ਸ਼ਹਿਰੀ ਮਾਨ ਦਾ, ਸ਼ਕਲਾ ਭੁੱਲਦਾ ਜਾਂਦਾ ਕਦੇ ਯਾਰਾਂ ਦਾ ਯਾਰ ਦੀ ਹੈ।
ਹਾਂ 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 ਹਾਂ, ਸਹੀ ਗੱਲ, ਸਹੀ ਗੱਲ ਹੈ।
ਹੋਰ ਦੱਸ ਕੰਮ ਧੰਦਾ?
ਬਸ ਵੀਰੇ ਕੁਛ ਨਹੀਂ ਯਾਰ, ਤੇਰੇ ਸਾਹਮਣੇ ਆ ਫਿਰਦੇ ਹੈਗੇ।
ਅੱਛਾ, ਆ ਮੇਰੇ ਵਾਲੀ ਹਾਲ ਹੈ।
ਹਾਂ।
ਮੈਂ ਤਾਂ ਆਪ ਘਰ ਦੇ ਕਈ ਨੇ ਕੰਮ ਧੰਦੇ ਲੱਗ ਜਾ, ਮੈਂ ਤਾਂ ਆਪਦਾ ਬਿਜ਼ਨਸ ਕਰੂੰਗਾ। ਹੁਣ ਕੋਈ ਸਿਸਟਮ ਬਣ ਨਹੀਂ ਰਿਹਾ, ਕਰਿਆ ਨਹੀਂ।
ਚੱਲ ਨਾ, ਵਧੀਆ ਗੱਲ ਹੈ ਯਾਰ, ਬਿਜ਼ਨਸ ਤਾਂ ਕਰਨਾ ਚਾਹੀਦਾ ਕੋਈ ਨਾ ਕੋਈ।
ਸੱਚ ਉਹ ਤੋਂ ਯਾਦ ਆਇਆ, ਉਹ ਯਾਰ ਪ੍ਰੀਤੀ ਕਿੱਥੇ ਆ? ਵਿਆਹ ਵੂ ਕਰਾ ਲਿਆ ਹੋਣਾ ਹੁਣ ਤਾਂ, ਜਵਾਕ ਜਵੂਕ ਹੋ ਰਹੇ ਹੋਣੇ।
ਕਿੱਥੇ ਬਾਈ ਯਾਰ, ਉਹ ਤਾਂ ਯਾਰ ਬਸ ਧੋਖਾ ਦੇ ਗਈ ਯਾਰ।
ਕਿਉਂ ਖਾ ਦੇਗੀ?
ਹੋਰ ਯਾਰ, ਕਾ ਕਾਲਜ ਟਾਈਮ ਤਾਂ ਅਸੀਂ ਯਾਰ ਬਹੁਤ ਖੁਸ਼ ਰਹਿੰਦੇ ਸੀ ਇੱਕ ਦੂਜੇ ਨਾਲ, ਠੀਕ ਆ।
ਕਿਵੇਂ ਹੋਏ? ਹਾਂ ਉਹ ਤਾਂ ਸਾਰਿਆਂ ਨੇ ਦੇਖਿਆ ਬਈ, ਉਹਦਾ ਤੁਹਾਡਾ ਤਾਂ ਹੋਰ ਉਹ ਤੁਹਾਡਾ ਬਹੁਤ ਪਿਆਰ ਹੁੰਦਾ ਸੀ।
ਉਹ ਵੀ ਮੇਰਾ ਬੜਾ ਮੋਹ ਕਰਦੀ ਸੀਗੀ।
ਕਿਹੜੀਆਂ ਕਲਾਸਾਂ ਲਾਉਂਦੇ ਤੇ ਮਾਂ ਦੇ ਪੁੱਤ ਪਾਰਕ 'ਚ ਤੇ ਹੁੰਦੇ।
ਦੇਖ ਯਾਰ ਸੁੱਖੀ, ਆਪਣੀ ਕਾਲਜ ਦੀ ਪੜ੍ਹਾਈ ਤਾਂ ਹੋ ਗਈ ਪੂਰੀ ਹਨਾ, ਹੁਣ ਤੂੰ ਅੱਗੇ ਕੀ ਕਰੇਂਗਾ?
ਹੂੰ ਯਾਰ ਮੈਂ ਤਾਂ ਯਾਰ ਅੱਗੇ ਨਹੀਂ ਪੜ੍ਹ ਸਕਦਾ ਹੈਗਾ।
ਹੁਣ ਤੂੰ ਅੱਗੇ ਪੜ੍ਹਦਾ ਨਹੀਂ ਮਤਲਬ, ਜਾਂ ਖੇਤੀ ਕਰੇਂਗਾ?
ਯਾਰ, ਮੈਂ ਤਾਂ ਖੇਤੀ ਹੀ ਕਰੂੰਗਾ ਯਾਰ ਅੱਗੇ।
ਅੱਛਾ, ਮੈਂ ਤਾਂ ਮੈਡੀਕਲ ਦੀ ਪੜ੍ਹਾਈ ਕਰੂੰਗੀ, ਉੱਥੇ ਲੱਗੂੰਗੀ ਪਟਿਆਲੇ ਯੂਨੀਵਰਸਿਟੀ 'ਚ।
ਤੂੰ ਤੂੰ ਅੱਗੇ ਕਰਨਾ ਹੁਣ? ਅੱਛਾ, ਮੈਡੀਕਲ ਕਰੇਂਗੀ, ਚੱਲ ਵਧੀਆ ਗੱਲ ਹੈ ਯਾਰ।
ਹਾਂ, ਤੂੰ ਵੀ ਲੱਗ ਜਾਣਾ।
ਯਾਰ ਤੈਨੂੰ ਪਤਾ ਤਾਂ ਹੈਗਾ ਮੇਰੇ ਘਰ ਦੇ ਹਾਲਾਤਾਂ ਦਾ ਯਾਰ।
ਪਰ ਘਰ ਦੇ ਵੀ ਸਹੀ ਹੈ ਕਹਿੰਦੇ ਨੇ ਹਨਾ, ਜਿਵੇਂ ਵੀ ਕਹਿੰਦੇ ਨੇ।
ਹੋਰ ਬਾਪੂ ਕਹਿੰਦਾ ਵੀ ਯਾਰ ਹੁਣ ਬੀਏ ਹੋ ਗਈ ਬਹੁਤ ਹੈ, ਤੇ ਨੌਕਰੀ ਮਿਲੂ ਮਿਲ ਜੂਗੀ।
ਚੱਲ ਸਹੀ ਹੈ ਕਹਿੰਦੇ ਨੇ, ਵੈਸੇ ਵੀ ਘਰ ਦੇ ਘਰਦਿਆਂ ਦੀ ਸੁਣਨੀ ਚਾਹੀਦੀ ਹੈ।
ਹਾਂ ਤੇ ਚੱਲ ਕਦੋਂ ਜਾਣਾ ਫਿਰ ਤੈਨੇ ਯੂਨੀਵਰਸਿਟੀ?
ਮੈਨੇ ਅਗਲੇ ਹਫਤੇ ਜਾਣਾ ਹੈ, ਪਰ ਤੂੰ ਵੀ ਯਾਰ ਜੇ ਪੜ੍ਹ ਲੈਂਦਾ ਮੇਰੇ ਨਾਲ, ਆਪਾਂ ਇਕੱਠੇ ਰਹਿੰਦੇ ਹਨਾ।
ਹਾਂ ਯਾਰ ਨਹੀਂ ਯਾਰ, ਅੱਗੇ ਹੋ ਨਹੀਂ ਸਕਦੀ ਪੜ੍ਹਾਈ ਮੈਥੋਂ, ਪੜ੍ਹ ਨਹੀਂ ਸਕਦਾ
ਆਪਾਂ ਕਿੱਥੋਂ ਤੱਕ ਦੇ ਵਾਅਦੇ ਕੀਤੇ ਸੀ, ਤੁਸੀਂ ਨਾਲ ਚੱਲ ਪਓ ਨਾ।
ਯਾਰ। ਹੁਣ ਮੈਂ ਜਾ ਨਹੀਂ ਸਕਦਾ, ਤੈਨੂੰ ਪਤਾ ਹੀ ਹੈ ਮੇਰੀ ਮਜਬੂਰੀ ਹੈ। ਕਿਤੇ ਹੁਣ ਯੂਨੀਵਰਸਿਟੀ ਜਾ ਕੇ ਮੈਨੂੰ ਨਾ ਭੁੱਲ ਜੀ ਤੂੰ।
ਉਹ ਨਹੀਂ ਭੁੱਲਦੀ, ਨਾਲੇ ਨਾ ਆਪਾਂ ਨੇ ਨਾ ਜਦੋਂ ਮੇਰੀ ਪੜ੍ਹਾਈ ਕੰਪਲੀਟ ਹੋ ਗਈ ਵਿਆਹ ਕਰਵਾ ਲਾਂਗੇ ਆਪਾਂ, ਘਰੇ ਗੱਲ ਕਰ ਲਿਓ ਤੁਸੀਂ।
ਕੋਈ ਗੱਲ ਨਹੀਂ।
ਠੀਕ ਹੈ, ਚੱਲ ਚੱਲੀਏ,
ਹਾਂ ਚੱਲੀਏ, ਬਹੁਤ ਟਾਈਮ ਹੋ ਗਿਆ ਨਾਲ ਹੈ ਨਾ।
ਮੈਨੂੰ ਭੁੱਖ ਲੱਗ ਰਹੀ ਹੈ।
ਕੀ ਖਾਏਂਗੀ ਦੱਸ?
ਮੈਂ ਪੀਜ਼ਾ ਖਾਣਾ, ਖਵਾ ਕੇ ਲਿਆਉਂਗੇ?
ਚੱਲ ਆ ਚੱਲੀਏ, ਆ ਜਾ।
ਚਲੋ। ਆ ਸੱਚ ਤੁਹਾਡਾ ਪੈਨ ਰਹਿ ਗਿਆ ਸੀ ਮੇਰੇ ਲਵੇ।
ਲੈ ਮੁੰਡੇ ਜਿਹਦਾ ਵੀ ਸਰੇ ਹੀ ਪਿਆ, ਘਰੋਂ ਖਾ ਕੇ ਪੀ ਕੇ ਚਾਹ ਪਾਣੀ ਖੇਤ ਆ ਜਾਂਦਾ, ਉਰੇ ਲਟਿਆ ਰਹਿੰਦਾ, ਪਤਾ ਨਹੀਂ ਕੀ ਗੱਲ ਆ ਗਈ, ਜਾ ਕੇ ਪੁੱਛਣਾ। ਲੈ ਆ ਪਿਆ ਲਟਿਆ, ਨਹੀਂ ਵੀ ਔਖਾ ਹੀ ਕਰ ਰੱਖਿਆ।
ਉਹ ਮੁੰਡਿਆ, ਉਹ ਸੁੱਖੀ,
ਹਾਂ ਬਾਪੂ।
ਉਹ ਖੜਾ ਹੋ ਜਾ ਭਾਈ, ਕੀ ਗੱਲ ਆ ਕੇ ਖੇਤ ਲਟ ਜਾਨਾ, ਨਾ ਕੋਈ ਕੰਮ ਨਾ ਧੰਦਾ।
ਉਹ ਕੀ ਆ ਬਾਪੂ ਯਾਰ, ਸੌਣ ਵੀ ਨੀ ਦਿੰਦਾ ਹੈਗਾ ਉਹਦਾ।
ਸੌਣ ਨੂੰ ਦੱਸ, ਤੂੰ ਰਾਤ ਪਾਣੀ ਦੀ ਵਾਰੀ ਤੇ ਸੀਗਾ।
ਉਹ ਮੈਂ ਤਾਂ ਯਾਰ ਦੱਸ ਕਰਨਾ ਕੀ ਆ ਬਾਪੂ ਤੂੰ।
ਉਹ ਤੈਨੂੰ ਕਿੱਦਾਂ ਦਾ ਕਹੀ ਜਾਨਾ, ਕੱਦੂ ਕੁੱਦੂ ਦੀਆਂ ਬੇਲਾਂ ਲਾ ਦੇ ਉਰੇ ਲਿਆ ਕੇ, ਤੋਰੀਆਂ ਤੂਰੀਆਂ ਦੀਆਂ ਦੱਬ ਦੇ, ਫਿਰ ਮਹਿੰਗੇ ਭਾਅ ਦੀ ਸਬਜ਼ੀ ਖਾਵਾਂਗੇ ਗਾਹਾਂ।
ਉਹ ਲੈ ਆਵਾਂ ਬਾਪੂ ਯਾਰ।
ਵੀਹ ਵਾਰੀ ਤੂੰ ਲਹਿਰੇ ਜਾਇਆ, ਤੈਨੂੰ ਪੰਜਾਹ ਵਾਰੀ ਕਹਿਤਾ ਵੀ ਉੱਥੋਂ ਆਉਂਦਾ ਹੋਇਆ ਅੜਕ ਵਾਸਤੋਂ ਫੜ ਲਈ।
ਪਰ ਲੈ ਆਵਾਂ ਬਾਪੂ, ਤੈਨੂੰ ਕਹਿ ਤਾਂ ਦਿੱਤਾ ਯਾਰ।
ਨਾ ਚੱਕਰ ਕੀ ਆ ਮੁੰਡਾ, ਉਹ ਤੂੰ ਸਾਰਾ ਦਿਨ ਹੀ ਚੁੱਪ ਚੁੱਪ ਜੇ ਰਹਿਣਾਗਾ।
ਕਾਹਨੂੰ ਬਾਪੂ ਯਾਰ, ਤੈਨੂੰ ਐਵੇਂ ਵਹਿਮ ਜਿਹਾ ਹੋਇਆ ਪਿਆ ਹੈਗਾ ਤੈਨੂੰ ਤਾਂ।
ਵਹਿਮ ਕਾਹਨੂੰ ਹੋ ਰਿਹਾ ਮੈਨੂੰ? ਮੈਂ ਕਿੱਦਾਂ ਦਾ ਦੇਖ ਰਿਹਾ ਤੈਨੂੰ। ਜਾਂ ਖੜਾ ਹੋ, ਪਾ ਬੂਟ ਜੇ, ਉੱਥੋਂ ਜਾ ਕੇ ਲਹਿਰੇ ਤੋਂ ਲਿਆ, ਤੂੰ ਤਾਂ ਐਂ ਘੋਲ ਕਰੀ ਜਾਵੇਂਗਾ, ਫਿਰ ਮਹਿੰਗੇ ਭਾਅ ਦੀ ਸਬਜ਼ੀ ਖਾਈ ਜਾਂਦਾ ਲੈ ਲੈ ਮੁੱਲ।
ਚੱਲ ਚੱਲ ਵਗ ਜਾਣਾ ਬਾਪੂ, ਮਗਰ ਜਾਣਾ ਪਿਆ ਕਰ ਯਾਰ, ਤੂੰ ਬਾਹਲੇ ਮਗਰ ਪੈ ਜਾਣਾ ਮੇਰੇ ਆ ਕੇ।
ਉਹ ਕੀ ਮੇਰੇ ਯਾਰ ਮਗਰ ਪੈ ਜਾਣਾਗਾ?
ਤੂੰ ਤਾਂ ਸੌਣ ਵੀ ਨੀ ਦਿੰਦਾ ਚੱਜ ਨਾਲ ਮੈਨੂੰ ਉਰੇ।
ਸੌਣ ਨੂੰ ਦੱਸ, ਤੂੰ ਰਾਤ ਘਲਾੜ ਤੇ ਸੀਗਾ।
ਠੰਡ ਹੋ ਰਹੀ ਆ ਮਸਾਂ, ਉਰੇ ਧੁੱਪੇ ਆ ਕੇ ਮੈਂ ਮਾੜਾ ਜਿਹਾ ਪਿਆ ਤੀ ਆ ਕੇ।
ਜਾਂ ਭੱਜ ਕੇ ਐਂ ਕਰੀ, ਪੰਜਾਹ ਕੁ ਬੇਲਾਂ ਫੜ ਲਈ, ਬਾਕੀ ਮਿਰਚਾਂ ਮੁਰਚਾਂ ਦੀ ਪੌਦ ਫੜ ਲਈ, ਫਿਰ ਮਹਿੰਗੇ ਭਾਅ ਦੀ।
ਚੱਲ ਜਾਨਾ
ਆ ਮੋਟਰਸਾਈਕਲ ਲੈ ਜਾ, ਭੱਜ।
ਜਾਨਾ।
ਮੁੜਿਆ ਹੀ ਟਾਈਮ ਨਾਲ, ਕਿਤੇ ਉੱਥੇ ਹੀ ਖੜੀ ਖੜਾ ਰਹੇ। ਯਾਰ ਇਹਦਾ ਵੀ ਸਰੇ ਹੀ ਪਿਆ ਮੁੰਡੇ ਦਾ। ਹੁਣ ਤਾਂ ਰਿਸ਼ਤੇ ਰੁਸ਼ਤੇ ਵਾਲੇ ਆਉਂਦੇ ਨੇਗੇ, ਹੁਣ ਇਹ ਜਵਾਬ ਦੇਈ ਜਾਂਦਾ ਕੋੜੀ ਲੈ। ਤੀਹ ਸਾਲ ਦਾ ਹੋ ਰਿਹਾ, ਇਸ ਤੋਂ ਬਾਅਦ ਦੱਸ ਕੀ ਕਦੋਂ ਕਰਾਵੇਂਗਾ? ਫਿਰ ਕੋਈ ਆਉਣਾ ਨਹੀਂ, ਫਿਰ ਝਾਕੂਗਾ। ਉਹ ਮੁੰਡਿਆ ਅੰਦਰ ਹੀ ਵੜ ਗਿਆ ਹੁਣ, ਕੋਠੇ 'ਚ ਵਗ ਜਾ ਹੁਣ। ਇਹ ਵੀ ਬਦਲੇ ਲੈ ਰੱਖੇ ਨੇ, ਪਤਾ ਨਹੀਂ ਕੀ ਤਾਂ ਹੋ ਰਿਹਾ ਇਹਨੂੰ ਜਵਾਕ ਜੇ ਨੂੰ ਕੀ ਨਾ, ਸਾਰਾ ਦਿਨ ਪਤਾ ਨਹੀਂ ਕਿਹੜੀ ਸੋਚ 'ਚ ਡੁੱਬਿਆ ਰਹਿੰਦਾ ਹੈਗਾ। ਚੱਲ ਮਨਾ, ਤੂੰ ਵੀ ਹਲਿਆ ਡੱਕਾ ਤੋੜ ਕੋਈ ਨਹੀਂ, ਇਹ ਤਾਂ ਲੈ ਕੇ ਆਉਂਦਾ ਇੰਨੇ ਸਮਾਨ।
ਕਿੰਨੇ ਦਿਨ ਹੋ ਗਏ ਯਾਰ, ਹਰਮਨ ਦਾ ਫੋਨ ਹੀ ਨਹੀਂ ਆਇਆ ਹੈਗਾ। ਚੱਲ ਫੋਨ ਲਾ ਕੇ ਦੇਖਦਾ ਇੱਕ ਵਾਰੀ। ਹੈਲੋ ਹਰਮਨ, ਕੀ ਹਾਲ ਹੈ ਯਾਰ? ਤੂੰ ਤਾਂ ਯਾਰ ਜਮੀ ਯੂਨੀਵਰਸਿਟੀ ਜਾ ਕੇ ਮੈਨੂੰ ਭੁੱਲ ਹੀ ਗਈ। ਕੀ ਗੱਲ, ਮੇਰੀ ਯਾਦ ਨਹੀਂ ਆਉਂਦੀ ਹੈਗੀ? ਉਹ ਯਾਰ ਫੇਰ ਵੀ ਯਾਰ ਇੱਕ ਦੋ ਮਿੰਟ ਤਾਂ ਗੱਲ ਕਰ ਲਿਆ ਕਰ ਯਾਰ ਮੇਰੇ ਨਾਲ। ਉਹ ਯਾਰ ਇੰਨਾ ਕਿੰਨਾ ਕੁ ਬਿਜੀ ਹੋ ਗਈ ਤੂੰ? ਫੋਨ ਕੱਟਤਾ। ਵਾਹ ਇਹ ਵੀ ਯਾਰ ਬਸ। ਚੱਲ ਮਣਾ, ਕੋਈ ਗੱਲ ਨਹੀਂ। ਆਹ ਕਿਹੜਾ ਗੱਗੀ ਨਹੀਂ ਆਉਂਦਾ?
ਹੋਰ ਕੀ ਹਾਲ ਹੈ ਸੁਖੀ?
ਆ ਵੀ ਗੱਗੀ, ਕੀ ਹਾਲ ਹੈ?
ਵਧੀਆ, ਤੂੰ ਦੱਸ ਕਿਵੇਂ ਆ?
ਕਿੱਧਰ ਫਿਰਦਾ?
ਬਾ ਤੇਰੇ ਕੋਲ ਹੀ ਆਇਆ ਦੀ ਗੇੜਾ ਮਾਰਨ।
ਦੱਸ ਕੀ ਗੱਲ ਹੈ?
ਯਾਰ ਮੈਂ ਹਰਮਨ ਦੇਖੀ ਦੀ ਪਰਸੋਂ।
ਹਰਮਨ ਉਹ ਉਹ ਯਾਰ ਪਟਿਆਲੇ ਆ ਯਾਰ।
ਹਾਂ, ਬੱਸ ਉੱਤਰਦੀ। ਮੈਂ ਤਾਂ ਪਿੰਡ ਦੇਖੀ ਦੀ ਪਰਸੋਂ, ਅੱਡੇ ਤੇ ਬੱਸ ਉੱਤਰਦੀ।
ਯਾਰ ਮੈਨੂੰ ਫੋਨ ਕਰਦੀ ਯਾਰ ਜੇ ਉਰੇ ਪਿੰਡ ਆਉਂਦੀ ਉਹ।
ਪਤਾ ਨਹੀਂ, ਮੈਂ ਤਾਂ ਬੱਸ ਉੱਤਰਦੀ ਦੇਖੀ ਦੀ ਆਪਣੇ ਅੱਡੇ ਤੇ।
ਪੱਕੀ ਗੱਲ ਹੈ ਯਾਰ?
ਹਾਂ।
ਚੱਲ ਮੈਂ ਦੇਖਦਾ ਯਾਰ, ਫੋਨ ਕਰਕੇ ਦੇਖਦਾ ਉਹਨੂੰ।
ਹੂੰ, ਦੇਖ ਲਈ।
ਹੈਂ, ਹੋਰ ਆਇਆ ਬਹਿ, ਚਾਹ ਬਣਾਵਾਂ ਹੈਂ?
ਹੂੰ, ਬਾ ਮੈਂ ਚੱਲਦਾ, ਮੈਂ ਤਾਂ ਤੇਰੇ ਕੋਲ ਹੀ ਆਇਆ। ਚੰਗਾ ਫਿਰ।
ਚੱਲ ਠੀਕ ਹੈ।
ਚੰਗਾ।
ਫੋਨ ਲਾ ਕੇ ਦੇਖਦਾ ਹਰਮਨ ਨੂੰ ਯਾਰ। ਹੈਲੋ ਹਰਮਨ, ਕੀ ਹਾਲ ਆ? ਤੂੰ ਪਿੰਡ ਆਈ ਹੋਈ ਸੀਗੀ ਯਾਰ? ਮੈਨੂੰ ਦੱਸ ਤਾਂ ਦਿੰਦੀ ਯਾਰ ਇੱਕ ਵਾਰੀ ਵੀ ਤੂੰ ਪਿੰਡ ਆਈ ਹੋਈ ਹੈ। ਤੂੰ ਤਾਂ ਮੈਨੂੰ ਆ ਕੇ ਫੋਨ ਵੀ ਨਹੀਂ ਕਰਿਆ ਹੈਗਾ। ਫਿਰ ਵੀ ਯਾਰ ਦੱਸ ਤਾਂ ਦਿੰਦੀ, ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਮਿਲਣ ਨੂੰ, ਆਪਾਂ ਮਿਲ ਲੈਂਦੇ ਯਾਰ ਕਿਸੇ ਬਹਾਨੇ।
ਯਾਰ ਮੇਰੇ ਕੋਲ ਟਾਈਮ ਨਹੀਂ ਹੈਗਾ ਗੱਲ ਕਰਨ ਦਾ।
ਦੇਖ ਲੈ ਯਾਰ, ਤੇਰੀ ਮਰਜ਼ੀ ਹੈ ਯਾਰ। ਫੋਨ ਕੱਟਤਾ ਯਾਰ। ਇਹ ਹੋ ਕੁੜੀ ਨੂੰ ਹੋ ਕੀ ਰਿਹਾ ਹੈਗਾ? ਨਾ ਤਾਂ ਫੋਨ ਤੇ ਚੱਜ ਨਾਲ ਗੱਲ ਕਰਦੀ ਹੈਗੀ, ਜੇ ਫੋਨ ਤੇ ਗੱਲ ਕਰਦੀ ਹੈ ਤਾਂ ਬੇਇੱਜ਼ਤੀ ਕਰ ਦਿੰਦੀ ਹੈ ਮੇਰੀ। ਇਹਨੂੰ ਐ ਨਹੀਂ ਮਿਲ ਮਿਲ ਕੇ ਗੱਲ ਬਣੂਗੀ ਕੋਈ, ਮਿਲਦਾ ਇਹਨੂੰ ਜਾ ਕੇ।
ਧੋਣ ਵਾਲਾ ਹੋਇਆ ਪਿਆ ਵਿਹੜਾ ਤਾਂ, ਮਿੱਟੀ ਉਹ ਮਿੱਟੀ ਹੋਇਆ ਪਿਆ।
ਮੰਮੀ।
ਹਾਂ।
ਮੈਂ ਨਾ ਮੇਰੀ ਸਹੇਲੀ ਕੇ ਜਾ ਕੇ ਆਉਣੀ ਆ, ਦਿਲਪ੍ਰੀਤ ਕੇ ਉਹ ਤੋਂ ਨੋਟਿਸ ਫੜ ਕੇ ਲੈ ਕੇ ਆਉਣੇ ਨੇ।
ਤੇਰੇ ਘਰੇ ਵੀ ਨੋਟਿਸ, ਤੇਰੇ ਬਾਹਰ ਵੀ ਨੋਟਿਸ ਆ। ਤੇਰੇ ਨੋਟ ਨੂਟ ਉੱਥੇ ਹੀ ਛੱਡ ਕੇ ਆਇਆ ਕਰ, ਠੀਕ ਹੈ?
ਮੰਮੀ ਵਗ ਜਾਂਦੇ।
ਨਹੀਂ ਤੂੰ ਦੋ ਚਾਰ ਦਿਨ ਆਈ ਐ, ਉਹ ਵੀ ਨਹੀਂ ਤੂੰ ਦੋ ਘੜੀਆਂ ਮੇਰੇ ਕੋਲ ਬਹਿ ਸਕਦੀ।
ਚੱਲ ਮੰਮੀ, ਮੈਨੂੰ ਇਹ ਦੱਸ, ਮੇਰਾ ਸੂਟ ਸੋਹਣਾ ਲੱਗ ਰਿਹਾ?
ਤੇਰਾ ਸੂਟ ਸੋਹਣਾ ਬਥੇਰਾ, ਤੈਨੂੰ ਅੱਗੇ ਕਿਹੜਾ ਮਾੜੇ ਲੈ ਕੇ ਦਿੰਨੇ ਆ ਕੱਪੜੇ ਵੀ, ਐਤਕੀ ਮਾੜਾ ਲੈ ਕੇ ਦੇਣਾ ਸੀਗਾ ਹੈ।
ਤੁਹਾਡਾ ਸੂਟ ਮੈਨੂੰ ਜ਼ਿਆਦਾ ਸੋਹਣਾ ਜਿਹਾ ਲੱਗੀ ਜਾਂਦਾ।
ਆਹੋ, ਤੈਨੂੰ ਮੇਰੇ ਕੱਪੜੇ ਜ਼ਿਆਦਾ ਸੋਹਣੇ ਲੱਗਦੇ ਨੇ ਵੀ ਹੁਣ ਇਹ ਦੇ ਦੇ ਪੀੜਾ ਕਰਕੇ।
ਹਾਂ ਮੰਮੀ, ਦੇ ਦੇ।
ਹਮ, ਆਹੋ। ਮੇਰੀ ਗੱਲ ਸੁਣ ਪੁੱਤ, ਰਹਿਣ ਦੇ ਹੁਣ, ਉੱਥੇ ਵੀ ਤਾਂ ਤੁਸੀਂ ਇਕੱਠੀਆਂ ਹੀ ਰਹਿੰਦੀ ਹੋ ਹੁਣ।
ਵਗ ਜਾ ਮੰਮੀ। ਮੈਂ
ਕੀ
ਮੰਮੀ, ਮੈਂ ਥੋੜੇ ਟਾਈਮ ਤੱਕ ਤਾਂ ਵਾਪਸ ਆ ਜਾਣਾ, ਨਾਲੇ ਮੈਂ ਘਰੇ ਵੀ ਤਾਂ ਕੀ ਕਰਦੀ ਆ।
ਘਰ ਤਾਂ ਭਾਵੇਂ ਨਾ, ਦੋ ਘੜੀਆਂ ਮੇਰੇ ਕੋਲ ਹੀ ਬਹਿ ਜਾ ਕਰ, ਕੋਈ ਗੱਲਬਾਤ ਕੋਈ ਦੁੱਖ ਸੁੱਖ ਮਾਵਾਂ ਧੀਆਂ ਹੀ ਕਰ ਲੈਂਦੀਆਂ ਹੈ।
ਚੱਲ ਕੋਈ ਨੀ ਮੰਮੀ, ਆ ਕੇ ਕਰ ਲਾਂਗੀ।
ਫੇਰ ਤੂੰ ਐ ਕਹਿਣਾ ਮੈਂ ਉਧਰ ਨੂੰ ਜਾਣਾ, ਹੁਣ ਮੇਰੀ ਪੈਕਿੰਗ ਕਰ ਦੋ, ਫਲਾਣਾ ਕਰ ਦੋ, ਢਿਮਕਾ ਕਰ ਦੋ, ਬਸ ਆਹੀ ਕੁਛ ਰਹਿ ਗਿਆ ਤੇਰੇ ਕੋਲ ਤਾਂ।
ਮੰਮੀ ਆਹੀ ਤਾਂ ਦਿਨ ਨੇ।
ਚੱਲ ਕੋਈ ਨਹੀਂ ਭਾਈ, ਕੋਈ ਨਾ, ਤੇਰਾ ਘੰਟਾ ਵੀ ਫਿਰ ਦੇਖਾਂਗੇ ਨਾ, ਦੁਪਹਿਰਾ ਤੱਕ ਤੇਰਾ ਘੰਟਾ ਹੋਊਗਾ ਹੈ।
ਮੈਂ ਘੰਟੇ ਕੁ ਤੱਕ ਮੁੜ ਆਉਂਗੀ।
ਐਂ ਕਹਿੰਦੇ ਨੇ ਪੜ੍ਹਦੇ ਹੋਏ ਜਵਾਕ ਹੱਥਾਂ ਚੋਂ ਬਾਹਰ ਹੋ ਜਾਂਦੇ ਨੇ, ਫਿਰ ਦੇਖਦੇ ਆ। ਮੁੜ ਆਈ ਛੇਤੀ। ਚਲੋ।
ਹਾਂ ਯਾਰ, ਹਰਮਨ ਹੁਣ ਕਰਦਾ ਇਹਦੇ ਨਾਲ ਗੱਲ। ਹਰਮਨ, ਗੱਲ ਸੁਣ ਮੇਰੀ। ਐਡੀ ਕੀ ਗੱਲ ਹੋ ਗਈ ਯਾਰ, ਤੂੰ ਮੇਰੇ ਨਾਲ ਗੱਲ ਨਹੀਂ ਕਰਦੀ ਜਮਾਂ ਵੀ?
ਤੇਰੀ ਗੱਲ ਕਰਨ ਦੀ ਔਕਾਤ, ਉਹ ਵੀ ਮੇਰੇ ਨਾਲ?
ਤੂੰ ਯਾਰ ਘੱਟੋ ਘੱਟ ਇੱਕ ਦੋ ਮਿੰਟ ਮੇਰੇ ਨਾਲ ਗੱਲ ਤਾਂ ਕਰ ਲਿਆ ਕਰ। ਮੈਂ ਫੋਨ ਕਰਦਾ, ਤੂੰ ਅੱਗੋਂ ਮੇਰੀ ਬੇਇੱਜ਼ਤੀ ਕਰ ਦਿੰਦੀ ਹੈ। ਅੱਗੇ ਤੂੰ ਮੇਰੇ ਨਾਲ ਜਿਉਣ ਮਰਨ ਦੇ ਵਾਅਦੇ ਕਰਦੀ ਸੀਗੀ।
ਜਿਉਣ ਮਰਨ ਦੇ ਵਾਅਦੇ ਹੈ, ਉਹ ਵੀ ਤੇਰੇ ਨਾਲ? ਤੈਨੂੰ ਐ ਪਤਾ ਹੈ, ਮੈਂ ਡਾਕਟਰ ਬਣਨ ਵਾਲੀ ਆ, ਮੈਡੀਕਲ ਦੀ ਪੜ੍ਹਾਈ ਕਰਦੀ ਆ, ਛੋਟੀ ਮੋਟੀ ਗੱਲ ਹੈ? ਆ ਗਿਆ ਮੇਰੇ ਰਸਤੇ 'ਚ।
ਫਿਰ ਫਿਰ ਵੀ ਯਾਰ ਤੂੰ ਘੱਟੋ ਘੱਟ, ਤੇਰੇ ਨਾਲ ਇੰਨਾ ਪਿਆਰ ਆ ਮੇਰਾ।
ਮੇਰਾ ਕੋਈ ਪਿਆਰ ਨਹੀਂ ਤੇਰੇ ਨਾਲ, ਮੇਰਾ ਰਸਤਾ ਰੋਕ ਉਧਰੋਂ।
ਯਾਰ ਐਂ ਕਿਉਂ ਕਰਦੀ ਹੁੰਦੀ ਆ ਤੂੰ? ਪਲੀਜ਼ ਮੇਰੇ ਨਾਲ ਇੱਕ ਦੋ ਮਿੰਟ ਗੱਲ ਤਾਂ ਕਰ ਲਿਆ ਕਰ ਯਾਰ। ਫਿਰ ਕਿੱਡੀ ਗੱਲ ਹੋ ਗਈ, ਤੂੰ ਡਾਕਟਰ ਬਣਨਾ ਹੈਗਾ।
ਮੈਂ ਤੇਰੇ ਨਾਲ ਕੋਈ ਗੱਲ ਨਹੀਂ ਕਰਨੀ, ਮੇਰਾ ਰਸਤਾ ਛੱਡ ਦੇ।
ਤੇਰੀ ਮਰਜ਼ੀ ਆ।
ਪਰਾਂ ਹੋ ਮੇਰੇ।
ਉਹ ਪੁੱਤਰਾ ਕੀ ਹੋ ਗਿਆ?
ਕੁਛ ਨਹੀਂ ਬਾਪੂ।
ਕਿਵੇਂ ਉਦਾਸ ਜਾ ਰਹਿਣਾ ਅੱਜ ਕੱਲ?
ਨਾ ਬਾਪੂ, ਬਸ ਐਵੇਂ। ਕੁਛ ਨਹੀਂ,
ਮੈਂ ਤੈਨੂੰ ਉੱਥੇ ਖੜਾ ਦਸ ਮਿੰਟਾਂ ਦਾ ਦੇਖਣ ਲੱਗ ਰਿਹਾ, ਐਂ ਸੋਚੀ ਜੇ ਪੈ ਰਿਹਾਗਾ, ਕੀ ਗੱਲ ਆ ਮੈਨੂੰ ਖੁੱਲ ਕੇ ਦੱਸ।
ਗੱਲ ਤਾਂ ਕੁਛ ਨਹੀਂ ਹੈਗੀ ਬਾਪੂ।
ਪੁੱਤ ਆਪਦੇ ਮਾਂ-ਬਾਪ ਤੋਂ ਨੀ ਲੁਕੋਇਆ ਕਰਦੇ, ਜੇ ਕੋਈ ਗੱਲ ਆ ਮੈਨੂੰ ਦੱਸ ਦੇ।
ਬਾਪੂ ਮੈਂ ਤਾਂ ਐਂ ਕਹਿੰਦਾ ਸੀਗਾ ਯਾਰ, ਮੈਂ ਜਾ ਅੱਗੇ ਪੜ੍ਹ ਲੈਂਦਾ।
ਹਾਂ ਦੱਸ। ਲੈ ਇਹ 'ਚ ਵੀ ਸ਼ੇਰਾ ਕੋਈ ਗੱਲ ਹੈਗੀ ਸੋਚ ਕਰਨ ਵਾਲੀ? ਤੂੰ ਪੜ੍ਹ ਲੈ, ਮੈਂ ਤੈਨੂੰ ਰੋਕਿਆ ਹੈਗਾ?
ਬਾਪੂ ਮੈਨੂੰ ਐ ਸੀ ਤੂੰ ਘਰੇ ਖੇਤ ਇਕੱਲਾ ਔਖਾ ਹੋਵੇਂਗਾ।
ਉਹ ਪੁੱਤ ਖੇਤ ਦਾ ਤਾਂ ਬਣੀ ਜਾਂਦਾ, ਚਾਰ ਕਿੱਲੇ ਵਾਹਣ ਦੇ ਨੇ, ਮੈਂ ਕਰੀ ਜਾਂਦਾ, ਹਜੇ ਹੱਡ ਪੈਰ ਤੁਰਦੇ ਨੇਗੇ।
ਚੱਲ ਫਿਰ ਵੀ ਮੈਂ ਕਿਹਾ ਚੱਲ ਬਾਪੂ ਇਕੱਲਾ ਔਖਾ ਹੋਊਗਾ ਯਾਰ, ਮੈਂ ਸੋਚ ਕੇ ਮੈਂ ਤਾਂ ਪੜ੍ਹਾਈ ਛੱਡ ਦਿੱਤੀ।
ਕੋਈ ਨਾ ਪੁੱਤ ਤੂੰ ਪੜ੍ਹਨਾ, ਜੀ ਲਾ ਕੇ ਪੜ੍ਹ। ਕਿੰਨੀ ਐਡਮਿਸ਼ਨ ਹੈਗੀ ਤੇਰੀ ਕਾਲਜ ਦੀ?
ਬਾਪੂ ਸਰਕਾਰੀ ਤਾਂ ਪੰਜ ਕੁ ਹਜ਼ਾਰ ਹੈਗੀ।
ਲੈ ਫਿਰ ਮੇਰਾ ਸ਼ੇਰ ਕਿੱਡੀ ਕੁ ਗੱਲ ਆ ਪੰਜ ਹਜ਼ਾਰ ਦੀ, ਮੈਂ ਅੜਤੀ ਤੋਂ ਫੜ ਲਿਆਉਂ, ਤੂੰ ਆਪਦੀ ਕਰ ਤਿਆਰੀ ਐਡਮਿਸ਼ਨ ਦੀ।
ਚੱਲ ਬਾਪੂ ਜੀ ਤੂੰ ਕਹਿਣਾ ਮੈਂ ਫਿਰ ਪੜ੍ਹ ਲੈਣ ਲੱਗ ਗਿਆ।
ਮੇਰੇ ਹੁੰਦੇ ਟੈਨਸ਼ਨ ਨਾ ਲਿਆ ਕਰ।
ਨਾ ਬਾਪੂ ਤੇਰੇ ਹੁੰਦੇ ਤਾਂ ਕਾਹਨੂੰ ਟੈਨਸ਼ਨ ਆ ਮੈਨੂੰ ਕੋਈ।
ਹਾਂ ਮੇਰਾ ਸ਼ੇਰ, ਉਹ ਨਾ ਸੋਚਾਂ ਚ ਡੁੱਬਿਆ ਰਿਹਾ ਕਰ। ਕਰ ਲਾ ਆਪਦੀ ਤਿਆਰੀ, ਠੀਕ ਹੈ?
ਠੀਕ ਆ ਬਾਪੂ, ਠੀਕ ਆ ਬਾਪੂ, ਠੀਕ ਆ।
ਕਰਾ ਲਾ ਐਡਮਿਸ਼ਨ। ਚੱਲ ਮੈਂ ਖੇਤ ਗੇੜਾ ਮਾਰਿਆ ਮੈਂ, ਚੰਗਾ?
ਚੰਗਾ ਬਾਪੂ, ਚੰਗਾ ਬਾਪੂ।
ਆ ਪਾਣੀ ਜਾ ਪਿਆ ਦੀ ਮੈਂ ਸਾਨੂੰ, ਚੰਗਾ?
ਚੱਲ ਇਹ ਵੀ ਹੋ ਗਿਆ, ਹੁਣ ਫੀਸ ਭਰਦੇ ਹਾਂ, ਅੱਗੇ ਕਰਦੇ ਹਾਂ ਪੜ੍ਹਾਈ ਸ਼ੁਰੂ।
ਉਹ ਸੁੱਖੀ ਪੁੱਤ
ਹਾਂ ਬਾਪੂ।
ਆ ਜਾ ਪੁੱਤ, ਗਿਆਰਾਂ ਵਜੇ ਪਏ ਨੇ, ਪੈ ਜਾ ਹੁਣ।
ਬਾਪੂ ਬਸ ਥੋੜ੍ਹਾ ਜਿਹਾ ਰਹਿ ਗਿਆ ਸਿਲੇਬਸ, ਮੈਂ ਕੰਪਲੀਟ ਕਰਕੇ ਆ ਗਿਆ।
ਪੁੱਤ ਹੁਣ ਤੂੰ ਦਿਨ ਰਾਤ ਪੜ੍ਹਾਈ 'ਚ ਵੜਿਆ ਰਹਿਣਾ, ਮੈਨੂੰ ਤਾਂ ਐਂ ਡਰ ਆ ਕਿ ਤੂੰ ਹੀ ਨਾ ਦਿਮਾਗ ਖਾ ਲਿਆ ਲਈ ਤੂੰ ਸਾਰਾ ਦਿਨ ਇਸ।
ਨਾ ਬਾਪੂ ਤੂੰ ਚੱਲ, ਪੰਜ ਮਿੰਟ ਚ ਆ ਗਿਆ ਬਸ, ਮੈਂ ਥੋੜ੍ਹਾ ਜਿਹਾ ਰਹਿ ਗਿਆ ਬਸ।
ਤੈਨੂੰ ਦੇਖ ਦੇਖ ਮੈਨੂੰ ਨਹੀਂ ਨੀਂਦ ਆ ਰਹੀ ਹੈਗੀ। ਆ ਜਾ ਮੇਰਾ ਸ਼ੇਰ ਪਈਏ, ਆ ਜਾ।
ਚੱਲ ਕੋਈ ਨਾ ਬਾਪੂ, ਤੂੰ ਚੱਲ ਬਾਪੂ, ਮੈਂ ਆ ਗਿਆ। ਉਹ ਯਾਰ ਉਹ ਤਾਂ ਧੋਖਾ ਦੇ ਗਈ ਯਾਰ। ਕਾਲਜ ਟਾਈਮ ਤਾਂ ਅਸੀਂ ਬਹੁਤ ਖੁਸ਼ ਰਹਿੰਦੇ ਤੇ ਇੱਕ ਦੂਜੇ ਨਾਲ, ਉਹ ਵੀ ਮੇਰਾ ਬੜਾ ਮੋਹ ਕਰਦੀ ਸੀਗੀ।
ਖਾ ਦੇ। ਓਏ ਉਹ ਤਾਂ ਸਾਰਿਆਂ ਨੇ ਦੇਖਿਆ ਹੈ, ਜਦ ਪਾਰਕਾਂ 'ਚ ਬੈਠੇ ਰਹਿੰਦੇ ਤੇ ਪੜ੍ਹਨ ਤਾਂ ਤੁਸੀਂ ਜਾਂਦੇ ਨਹੀਂ ਤੇ।
ਹੋਰ ਬਸ ਯਾਰ ਮੁੜ ਕੇ ਫੋਨ ਫੋਨ ਜਿਹਾ ਚੱਕਣੋਂ ਹਟ ਗਈ। ਬਸ ਯਾਰ ਉਸ ਤੋਂ ਬਾਅਦ ਮੈਂ ਆਪਦੀ ਡਿਗਰੀ ਪੂਰੀ ਕੀਤੀ ਤੇ ਪੋਸਟਾਂ ਪੋਸਟਾਂ ਬਹੁਤ ਭਰੀਆਂ ਯਾਰ, ਪਰ ਕਿਤੇ ਨੌਕਰੀ ਨਹੀਂ ਮਿਲੀ ਹੈਗੀ ਮੈਨੂੰ। ਅੱਜ ਤੇਰੇ ਸਾਹਮਣੇ ਆ ਫਿਰਦਾ ਦੇਖ ਯਾਰ ਮੈਂ ਤਾਂ।
ਉਹ ਸਾਰਿਆਂ ਦੀ ਹੀ ਹਾਲ ਹੈ, ਅਸੀਂ ਕਿਹੜਾ ਪੜਨ ਵੇਲੇ ਪੜ੍ਹੇ ਤੇ ਐਂ ਫਿਰੀਂਗੇ ਆ। ਹੁਣ ਸਾਰਾ ਕੁਝ ਮੇਰਾ ਸਾਲਾ ਪੈਸਾ ਵੀ ਹੈਗਾ, ਪਰ ਸਾਲਾ ਉਹ ਗੱਲ ਉਹ ਆ ਵੀ ਯਕੀਨ ਕਰਤੀ ਕੀਤੇ ਕਰੀਏ। ਲੋਕ ਅੱਜ ਕੱਲ੍ਹ ਦੇ ਨਾ ਬਿਜ਼ਨਸ ਪੈਸਾ ਲਾ ਦਿੰਦੇ ਆ, ਵਿੱਚ ਨਾਲ ਦੇ ਬੰਦੇ ਠੱਗੀ ਮਾਰੀ ਜਾਂਦੇ ਨੇ ਹੈ। ਹਾਂ ਯਾਰ ਇਹਦਾ ਦਿਮਾਗ ਵੀ ਹੈ, ਪੈਸੇ ਹੈਗੇ ਨੇ ਮੇਰੇ ਕੋਲ, ਇਹਦੇ ਨਾਲ ਕਰਦਾ ਗੱਲ, ਦੇਖਦਾ।
ਸੁੱਖੀ।
ਹਾਂ ਬਾਈ।
ਬਈ ਯਾਰ ਮੈਂ ਕਹਿੰਦਾ ਦੀ ਦੇਖ, ਪੈਸਾ ਦੇਖ ਮੇਰੇ ਕੋਲ ਹੈਗਾ, ਤੈਨੂੰ ਹੈਗੇ ਕੰਮ ਦੀ ਲੋੜ।
ਹਾਂ ਬਾਈ।
ਜੇ ਮੈਂ ਕਹਿੰਦਾ ਵੀ ਆਪਾਂ ਕੋਈ ਸਿਸਟਮ ਰਲ ਕੇ ਚਲਾ ਲਈਏ, ਵੀ ਪੈਸਾ ਮੈਂ ਲਾ ਦੂੰਗਾ, ਦੇਖ ਤੂੰ ਮੈਂ ਹੋਰ ਕਿਸੇ ਤੇ ਭਰੋਸਾ ਕਰ ਨਹੀਂ ਸਕਦਾ, ਆਪਾਂ ਨਾਲੇ ਇਕੱਠੇ ਪੜ੍ਹੇ ਹੋਏ ਆ, ਵੀ ਦਿਮਾਗ ਤੇਰਾ ਹੋ ਜੂਗਾ, ਤੂੰ ਮੈਂ ਆਪਾਂ ਦੋਹਾਂ ਦਾ ਨਾਲੇ ਸਿਸਟਮ ਸੈੱਟ ਆ ਜੂ। ਕਿਉਂ, ਕੀ ਕਹਿਣਾ ਹੈ?
ਬਾਈ ਜੇ ਐਂ ਕਹੇਗਾ, ਜੇ ਐਂ ਹੋ ਜਾ ਤਾਂ ਬਾਹਲੀ ਵਧੀਆ ਗੱਲ ਹੈ ਯਾਰ।
ਲੈ ਫਿਰ ਮਲਿਆ ਹੱਥ, ਐ ਕਰ ਆਪਾਂ ਬਸ ਕੱਲ੍ਹ ਨੂੰ ਹੀ ਚੱਕਦੇ ਆ ਕੰਮ। ਹੁਣ ਤਾਂ ਮਾੜਾ ਜਿਹਾ ਮੈਨੂੰ ਜਾ ਕੇ ਆਉਣਾ, ਮੈਂ ਦਵਾਈ ਲੈ ਕੇ ਆਉਣੀ ਹੈ ਘਰਦਿਆਂ ਦੀ, ਠੀਕ ਹੈ?
ਠੀਕ ਹੈ ਬਾਈ।
ਮੈਂ ਕਰ ਤੂੰ ਮੈਨੂੰ ਤੇਰਾ ਨੰਬਰ ਦੇ ਯਾਰ, ਤੂੰ ਬਾਅਦ ਤੂੰ ਤਾਂ ਜਮੀ ਟੱਚ ਚੋਂ ਹੀ ਨਹੀਂ ਹੋ ਗਿਆ, ਉਹ ਹੋ ਗਿਆ।
ਤੂੰ ਨੰਬਰ ਲੈ ਲੈ ਬਾਈ ਮੇਰਾ, ਮੈਂ ਨੰਬਰ ਸੇਵ ਕਰਦਾ।
ਲੈ ਨੰਬਰ ਇਹਦੇ ਸੇਵ ਕਰ ਮੈਨੂੰ, ਮੈਂ ਤੈਨੂੰ ਫੋਨ ਲਾਉਣਾ, ਹੱਥ ਨੇ ਬੈਠਦੇ ਆ ਫਿਰ ਆਪਾਂ ਹੱਥ ਨੇ ਬਣਾਉਣਾ ਪ੍ਰੋਗਰਾਮ।
ਆ ਲੈ ਬਾਈ।
ਲੈ ਬਸ ਮੈਂ ਤੈਨੂੰ ਰਿੰਗ ਮਾਰ ਦੂੰਗਾ।
ਠੀਕ ਹੈ, ਮੈਨੂੰ ਕਾਲ ਕਰ ਲਈ ਬਾਈ ਜਦੋਂ ਮਰਜ਼ੀ।
ਹਾਂ ਹੱਥ ਨੇ ਕਰਦੇ ਆਪਾਂ, ਠੀਕ ਹੈ?
ਹਾਂ,
ਚੱਲ ਲੈ ਠੀਕ ਹੈ ਬਾਈ।
ਚਾਹ ਤਾਂ ਪੀ ਜਾਂਦਾ ਲੈ ਵੀ ਆਪਣਾ ਘਰ ਆਇਆ।
ਓਏ ਯਾਰ ਮੈਂ ਦਵਾਈ ਲਿਆਵਾਂ ਮਾੜਾ ਜਿਹਾ, ਮਾਤਾ ਹੋਰਾਂ ਦੀ ਦਵਾਈ ਲੈ ਕੇ ਆਉਣੀ ਹੈ, ਤਾਂ ਕਰਕੇ ਚੱਕਰ ਹੈ, ਨਹੀਂ ਤਾਂ ਕੋਈ ਚੱਕਰ ਨਹੀਂ।
ਚੱਲ ਠੀਕ ਹੈ ਬਾਈ, ਬਹੁਤ ਧੰਨਵਾਦ ਤੇਰਾ। ਹੈਂ
ਨਾ ਨਾ ਧੰਨਵਾਦ ਵਾਲੀ ਕੀ ਗੱਲ ਹੈ ਯਾਰ, ਮੇਰੇ ਕੋਲ ਪੈਸੇ ਤੇ ਤੇਰਾ ਦਿਮਾਗ ਹੈ, ਹੈਂ ਆਪਾਂ ਤਾਂ ਆਪਦੀ ਆਪਦੀ ਖਾਣੀ ਹੈ।
ਨਾ ਬਾਈ ਯਾਰ, ਠੀਕ ਹੈ ਬਾਈ, ਓਕੇ ਵੀਰੇ।
ਚੱਲ ਠੀਕ ਹੈ ਬਾਈ।
ਚੱਲ ਯਾਰ, ਆਹ ਨੌਕਰੀ ਵਾਲੇ ਵਧੀਆ ਹੋ ਗਏ ਯਾਰ, ਆਪਣਾ ਪੁਰਾਣਾ ਮਿੱਤਰ ਮੇਰਾ ਜੇ ਮਣੀ, ਬਹੁਤ ਖੁਸ਼ ਹੋਇਆ ਮੈਂ। ਨਾਲੇ ਵਿਚਾਰੇ ਨੇ ਮੈਨੂੰ ਨੌਕਰੀ ਵਾਸਤੇ ਦੱਸਿਆ ਵੀ ਭਾਈ ਤੈਨੂੰ ਨੌਕਰੀ ਮੈਂ ਦੇ ਦੂੰਗਾ, ਬਿਜ਼ਨਸ ਕਰਨ ਦੀ ਸੋਚਦਾ। ਚੱਲ ਵਧੀਆ ਗੱਲ ਹੈ ਯਾਰ, ਯਾਰ ਇੱਕ ਦੂਜੇ ਬਾਰੇ ਸੋਚਦਾ ਹੈਗਾ। ਚਲੋ ਚੱਲਦੇ ਹਾਂ।
ਦੇਖੋ ਹਾਲੇ ਤੱਕ ਬੱਸ ਨਹੀਂ ਆਈ ਹੈਗੀ।
ਓਏ ਆ ਜੂਗੀ ਬੱਸ ਵੀ ਆਪਦੇ ਟਾਈਮ ਤੇ ਆਊ, ਤੇਰੀ ਕਾਹਲੀ ਨਾਲ ਥੋੜੀ ਆਊਗੀ ਹੈਗੀ।
ਤੁਹਾਨੂੰ ਪਤਾ ਮੈਂ ਲੇਟ ਹੋਈ ਜਾਂਦੀ ਆ, ਜੇ ਨਾ ਮੈਂ ਡਿਊਟੀ ਤੇ ਲੇਟ ਗਈ ਨਾ ਮੈਨੂੰ ਕੱਢ ਕੇ ਰੱਖ ਦੇਣਗੇ, ਫਿਰ ਕੀ ਕਰੋਗੇ?
ਕਿਤੇ ਨਹੀਂ ਕੱਢਦੇ ਯਾਰ, ਇੰਨੀ ਕਾਹਲੀ ਨਾ ਕਰ, ਆ ਹੋਣ ਵਾਲੀ ਹੈ ਦੋ ਤਿੰਨ ਮਿੰਟਾਂ ਤੱਕ, ਕੁਛ ਨਹੀਂ ਹੁੰਦਾ ਹੈਗਾ।
ਉਦੋਂ ਕਿਹਾ ਸੀ ਗੱਡੀ ਲੈ ਲਓ, ਪਹਿਲਾਂ ਤਾਂ ਬੜੇ ਆਈਫੋਨ, ਕਦੇ ਕੁਛ ਕਦੇ ਕੁਛ।
ਨਾ ਮੈਨੂੰ ਐਂ ਦੱਸ, ਪਹਿਲਾਂ ਕੁਝ ਹੋਰ ਦਿਨ ਤੇ ਹੁਣ ਕਬੀਲਦਾਰੀ ਟੈਟ ਹੈ ਵਿਆਹ ਤੋਂ ਬਾਅਦ। ਕੋਈ ਨਾ, ਹੌਲੀ ਹੌਲੀ ਲਵਾਂਗੇ ਗੱਡੀ।
ਤੁਹਾਡੀ ਕਬੀਲਦਾਰੀ ਸੈੱਟ ਨਾ ਆਵੇ।
ਕੀ ਦਾ ਆ ਗਿਆ ਜੀ? ਹੈਲੋ ਹੈਲੋ, ਇੱਕ ਮਿੰਟ ਯਾਰ, ਮੈਂ ਸੁਣਿਆ ਵਾ।
ਜਾਓ ਸੁਣਿਓ।
ਬੋਲ ਮਾਰਦੀ ਮੈਨੂੰ ਇਹਨੇ।
ਕੋਈ ਨਹੀਂ, ਹਲੇ ਤੱਕ ਬੱਸ ਨਹੀਂ ਆਈ।
ਹੈਲੋ, ਹਾਂਜੀ ਬਾਪੂ ਜੀ, ਕਿੱਥੇ ਜਾ ਕੇ ਜੀ?
ਤੂੰ ਸੁੱਖੀ,
ਠੀਕ ਹੈ ਜੀ।
ਤੂੰ ਸੁੱਖੀ ਹਾਲੇ ਤੱਕ ਵਿਹਲਾ ਹੀ ਫਿਰਦਾ, ਕੋਈ ਕੰਮ ਧੰਦਾ ਕਰ ਲਿਆ ਕਰ। ਦੇਖ ਲੈ ਮੇਰਾ ਵਿਆਹ ਵੀ ਹੋ ਗਿਆ, ਮੇਰੇ ਘਰ ਵਾਲਾ ਨਾ ਪੂਰੇ ਪੰਜਾਹ ਹਜ਼ਾਰ ਰੁਪਇਆ ਤਨਖਾਹ ਦਾ ਲੈਂਦਾ, ਵਧੀਆ ਐਸ਼ ਕਰਦੇ ਆ। ਤੂੰ ਹਾਲੇ ਤੱਕ ਵਿਹਲਾ ਫਿਰਦਾ, ਤੇਰਾ ਵੀ ਵਿਆਹ ਹੋ ਜਾਊਗਾ, ਕੁਛ ਕਰ ਲੈ।
ਓਏ ਉਹਦਾ ਫੋਨ ਤੀ ਯਾਰ ਘਰੋਂ, ਮੈਂ ਜਾਣਾ ਸੀ ਮਾੜਾ ਜਿਹਾ। ਸਤਿ ਸ਼੍ਰੀ ਅਕਾਲ ਸਰ ਜੀ।
ਅੱਛਾ,
ਓਕੇ ਵੀ ਤੂੰ
ਲੈ ਮੈਨੂੰ ਨਹੀਂ ਪਛਾਣਿਆ ਗਿਆ, ਇਹ ਮੇਰੇ ਘਰ ਵਾਲੀ ਹੈ ਜੀ, ਮੈਂ ਵਿਆਹ ਕਰਾ ਲਿਆ।
ਇਹ ਕੌਣ ਨੇ?
ਇਹ ਜਿੱਥੇ ਮੈਂ ਕੰਮ ਕਰਦਾ ਕੰਪਨੀ 'ਚ, ਸਰ ਨੇ ਮੇਰੇ ਇਹ।
ਹੂੰ, ਅੱਛਾ,
ਹਾਂ, ਤੁਹਾਨੂੰ ਦੱਸਿਆ ਨੀ ਮੈਂ ਵੀ ਇਹਨਾਂ ਵਰਗਾ ਬਣਨਾ ਮੈਂ। ਇਹ ਜਿਹੜੀ ਉਹ ਕੁੜੀ ਦੀ ਗੱਲ ਦੱਸੀ ਦੇਖ ਸਰ ਨਾਲ, ਉਹ ਆਹੀ ਸਰ ਨੇ, ਇਹਨਾਂ ਨਾਲ ਹੀ ਕਰਕੇ ਧੋਖਾ ਕਰਕੇ ਗਈ ਆ, ਪੈਸੇ ਕਰਕੇ ਛੱਡ ਗਈ ਇਹਨੂੰ ਵੀ ਗਰੀਬ ਹੈ ਇਹ।
ਹੂੰ, ਅੱਛਾ,
ਆ ਫੇਰ ਫੋਨ ਆ ਗਿਆ, ਇੱਕ ਮਿੰਟ ਮੈਂ ਫੋਨ ਸੁਣਿਆ ਮੈਂ ਯਾਰ।
ਕੋਈ ਨੀ, ਸਾਈਡ ਤੇ ਜਾ ਕੇ ਸੁਣ ਲਓ।
ਹੈਲੋ,
ਸੁੱਖੀ, ਸੌਰੀ, ਮੈਨੂੰ ਮਾਫ ਕਰ ਦੇ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ।
ਪ੍ਰੀਤੀ ਦੇਖ, ਪੈਸਾ ਇੱਕ ਇਹੀ ਚੀਜ਼ ਹੈਗੀ ਜਿਹੜਾ ਬੰਦੇ ਨੂੰ ਪਾਗਲ ਕਰ ਦਿੰਦਾ ਹੈਗਾ। ਤੂੰ ਸਿਰਫ ਉਸ ਮੁੰਡੇ ਨਾਲ ਇਸ ਲਈ ਵਿਆਹ ਕਰਾਇਆ ਕਿ ਉਹ ਪੈਸੇ ਵਾਲਾ ਹੈਗਾ।
ਸੁੱਖੀ, ਮੇਰੀ ਗੱਲ ਤਾਂ ਸੁਣ।
ਤੂੰ ਪਹਿਲਾਂ ਮੇਰੀ ਗੱਲ ਸੁਣ, ਉਹਦੇ ਵਰਗੇ ਮੁੰਡੇ ਪਤਾ ਮੇਰੀ ਕੰਪਨੀ 'ਚ ਕਿੰਨੇ ਕੰਮ ਕਰਦੇ ਨੇਗੇ।
ਸੁੱਖੀ, ਮੈਨੂੰ ਮਾਫ ਕਰ ਦੇ।
ਟਾਈਮ ਕਦੇ ਹਰੇਕ ਇੱਕ ਦਾ ਨਹੀਂ ਹੁੰਦਾ ਹੈਗਾ, ਅੱਜ ਤੇਰਾ ਕੱਲ੍ਹ ਮੇਰਾ ਹੈ, ਠੀਕ ਹੈ ਨਾ? ਕਦੇ ਕਿਸੇ ਨੂੰ ਕੱਪੜਾ ਜੱਜ ਨਹੀਂ ਕਰੀਦਾ ਹੁੰਦਾ ਹੈਗਾ। ਮੈਂ ਪਹਿਲਾਂ ਵੀ ਦੇਸੀ ਸੀਗਾ, ਅੱਜ ਵੀ ਦੇਸੀ ਹਾਂ। ਮੈਂ ਇੰਨੇ 'ਚ ਖੁਸ਼ ਹਾਂ ਪ੍ਰੀਤੀ, ਪਰ ਤੇਰੇ ਵਰਗੀਆਂ ਕੁੜੀਆਂ ਦਾ ਕੁਝ ਨਹੀਂ ਬਣ ਸਕਦਾ।
ਸੁੱਖੀ, ਮੇਰੀ ਗੱਲ ਤਾਂ ਸੁਣ ਲੈ।